ਸਤਿ ਸ਼੍ਰੀ ਅਕਾਲ ਬੰਟੀ ਰੋਮਾਣਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਕਾਈ ਨਿਊਜ਼ ਪੰਜਾਬ ਤੇ।
ਸਤਿ ਸ਼੍ਰੀ ਅਕਾਲ ਜੀ, thank you ਜੀ। ਹਾਂਜੀ,
ਜੀ, ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਦਿੱਲੀ ਦੇ ਵਿੱਚ ਰਾਮਲੀਲਾ ਮੈਦਾਨ ਤੇ ਪੰਜਾਬ ਦੇ ਵਿੱਚ ਖਟਕੜ ਕਲਾਂ ਦੇ ਵਿੱਚ ਜਿਹੜਾ ਇੱਕ ਦਿਨ ਦਾ ਅਨਸ਼ਨ ਕੀਤਾ ਜਾ ਰਿਹਾ ਹੈ, ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਚਾਰਜਿਸ ਕਰਪਸ਼ਨ ਦੇ ਲੱਗ ਰਹੇ ਨੇ ਤੇ ਦੂਸਰੇ ਪਾਸੇ ਇਹ ਅਨਸ਼ਨ ਕਰ ਰਹੇ ਨੇ ਇੱਕ ਦਿਨ ਦਾ?
ਕੋਈ ਇਹੀ ਬੇਸਿਕਲੀ ਜਿਹੜਾ ਅਸਲੀ ਚਿਹਰਾ ਆਮ ਆਦਮੀ ਪਾਰਟੀ ਦਾ ਐਕਸਪੋਜ਼ ਹੁੰਦਾ ਜਾ ਰਿਹਾ ਦਿਨ ਬ ਦਿਨ। ਅੱਜ ਵਾਲਾ ਜਿਹੜੀ ਇਹ ਡਰਾਮਾ ਕਰ ਰਹੇ ਆ, ਇਹਦੇ ਨਾਲ ਵੀ ਇਹ ਐਕਸਪੋਜ਼ ਹੋਏ ਹੈ।
ਹੂੰ
ਜਿਸ ਦਿਨ ਕਿਸਾਨਾਂ ਤੇ ਹਰਿਆਣੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਜਾਂ ਕਿਸਾਨਾਂ ਤੇ ਹਮਲੇ ਕੀਤੇ ਗਏ ਹਰਿਆਣੇ ਦੀ ਸਰਕਾਰ ਵੱਲੋਂ, ਜਾਂ ਪੰਜਾਬ ਦੇ ਕਿਸੇ ਮਸਲਿਆਂ ਨੂੰ ਲੈ ਕੇ ਅੱਜ ਪੰਜਾਬ ਦਾ ਆਰ ਡੀ ਐਫ ਕੇਂਦਰ ਨਹੀਂ ਦੇ ਰਹੀ ਜਾਂ ਹੋਰ ਇਸ਼ੂਜ਼ ਪੰਜਾਬ ਦੇ ਪੈਂਡਿੰਗ ਹੈ ਕੇਂਦਰ ਕੋਲੇ, ਉੱਥੇ ਇਹਨਾਂ ਨੇ ਕੋਈ ਅਨਸ਼ਨ ਜਾਂ ਕੋਈ ਭੁੱਖ ਹੜਤਾਲ ਜਾਂ ਕੋਈ ਮੁਜ਼ਾਹਰਾ, ਕੋਈ ਧਰਨਾ ਕੁਛ ਨਹੀਂ ਕੀਤਾ, ਇਹਨਾਂ ਨੇ ਲੋੜ ਨਹੀਂ ਸਮਝੀ।
ਜੀ ਹੂੰ
ਜਿੱਥੇ ਸੁਪਰੀਮ ਕੋਰਟ ਨੇ ਕਹਿਤਾ ਕਿ ਪ੍ਰਾਈਮਾ ਫੇਸਾਈ ਐਵੀਡੈਂਸ ਹੈ ਕਿ ਸ਼ਰਾਬ ਘੋਟਾਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਇਨਵੋਲਵਡ ਹੈ, ਉੱਥੇ ਤੁਸੀਂ ਸ਼ਰਾਬ ਦੇ ਘੋਟਾਲੇ 'ਚ ਅਕਿਊਜ਼ਡ ਬੰਦਿਆਂ ਨੂੰ ਪ੍ਰੋਟੈਕਟ ਕਰਨ ਵਾਸਤੇ ਅੱਜ ਤੁਸੀਂ ਸ਼ਹੀਦ ਭਗਤ ਸਿੰਘ ਦੇ ਜਿਹੜਾ ਜਗ੍ਹਾ ਹੈਗੀ ਹੈ ਸ਼ਹੀਦ ਆਜ਼ਮ ਦੇ, ਉੱਥੇ ਤੁਸੀਂ ਜਾ ਕੇ ਇੱਕ ਸ਼ਰਾਬ ਘੋਟਾਲੇ ਨੂੰ ਪ੍ਰੋਟੈਕਟ ਕਰਨ ਵਾਸਤੇ ਮਰਨ ਭੁੱਖ ਹੜਤਾਲ ਜਾਂ ਅਨਸ਼ਨ ਰੱਖ ਰਹੇ ਹੋ ਜਾਂ ਦਿੱਲੀ ਜਾ ਕੇ ਰੱਖ ਰਹੇ ਹੋ, ਫਿਰ ਇਹ ਕੀ ਦਰਸਾਉਂਦਾ ਤੁਹਾਡੀ ਮਾਨਸਿਕਤਾ ਬਾਰੇ? ਇਸ਼ੂ ਇੱਕ ਹੋਰ ਹੈ, ਜਿੱਥੇ ਤੁਸੀਂ ਦੇਖੋ ਅੱਜ ਪਿਛਲੇ ਦੋ ਦਿਨਾਂ 'ਚ ਆਪਾਂ ਦੇਖ ਰਹੇ ਹਾਂ, ਦੋ ਤਿੰਨ ਦਿਨਾਂ ਦੀ ਚੱਲ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਦੀ ਫੋਟੋ ਭਗਤ ਸਿੰਘ, ਸ਼ਹੀਦ ਆਜ਼ਮ ਭਗਤ ਸਿੰਘ ਤੇ ਭੀਮ ਰਾਓ ਅੰਬੇਦਕਰ ਜੀ ਬਾਬਾ ਸਾਹਿਬ ਦੇ ਬਰਾਬਰ ਲਾਈ ਹੋਈ ਹੈ।
ਜੀ
ਸੋ ਇਹ ਇਹ ਮਤਲਬ ਕੀ ਮਾਨਸਿਕਤਾ ਦਰਸਾ ਰਹੇ ਆ ਆਪਦੀ? ਐਂਡ ਸੈਕੰਡਰੀ ਮੈਂ ਇੱਕ ਗੱਲ ਹੋਰ ਕਹਿਣੀ ਚਾਹੂੰਗਾ, ਇਹ ਸਾਰੇ ਜਾਣੇ ਇਨਵੋਲਵਡ ਹੈ, ਜਿਵੇਂ ਉਹ ਇੱਕ ਗੀਤ ਹੈ ਪੰਜਾਬੀ ਦਾ, ਸਾਰੇ ਫੜੇ ਜਾਣਗੇ।
ਜੀ
ਸੋ ਇੱਕ ਅੱਜ ਕੇਜਰੀਵਾਲ ਪਿੱਛੇ ਰੱਖਾਂਗੇ ਤਾਂ ਕੱਲ੍ਹ ਨੂੰ ਜਦੋਂ ਭਗਵੰਤ ਮਾਨ ਤੇ ਹਰਪਾਲ ਚੀਮੇ ਦੀ ਵਾਰੀ ਆਈ, ਉਹ ਸਾਡੇ ਪਿੱਛੇ ਸੋਚਦੇ ਆ ਸ਼ਾਇਦ ਰੱਖ ਲੈਣ, ਪਰ ਇਹ ਭੁਲੇਖੇ 'ਚ ਨਾ ਰਹਿਣ ਜੀ, ਇਹ ਐਕਸਪੋਜ਼ ਹੋ ਚੁੱਕੇ ਆ। ਇਹ ਸਾਰੇ ਜਾਣੇ ਇੱਕ ਦਿਨ ਛੇਤੀ ਈ ਡੀ ਦੇ ਤੇ ਸੀ ਬੀ ਆਈ ਦੇ ਨੈੱਟ ਦੇ ਵਿੱਚ ਹੋਣਗੇ।
ਜੀ। ਤੇ ਇੱਕ ਸਵਾਲ ਹੋਰ ਲੈਣਾ ਚਾਹੂੰਗਾ ਕਿ ਤੁਸੀਂ ਤੁਹਾਡੇ ਉੱਤੇ ਵੀ ਕਾਰਵਾਈ ਹੋਈ ਸੀ, ਤੁਸੀਂ ਜਸਟ ਇੱਕ ਵੀਡੀਓ ਜਿਹੜੀ ਹੈ ਟਵਿੱਟਰ ਤੇ ਪਾਈ ਸੀ ਤੇ ਤੁਹਾਡੀ ਗ੍ਰਿਫਤਾਰੀ ਹੋਈ ਤੇ ਫਿਰ ਕਿਹਾ ਗਿਆ ਕਿ ਕਾਰਵਾਈ ਹੋਈ ਹੈ, ਇੱਕ ਇੰਡੀਪੈਂਡੈਂਟ ਕਾਰਵਾਈ ਹੈ, ਤੇ ਹੁਣ ਜਦੋਂ ਦਿੱਲੀ ਦੇ ਵਿੱਚ ਈਡੀ ਨੇ ਕਾਰਵਾਈ ਕੀਤੀ ਤਾਂ ਉਹਦਾ ਸਾਰਾ ਸ਼ੇਅ ਜਿਹੜਾ ਹੈ ਭਾਜਪਾ ਦੇ ਨਾਲ ਜੋੜ ਦਿੱਤਾ ਗਿਆ।
ਧੰਨਵਾਦ ਜੀ।
ਇਹਨੂੰ ਕਿਵੇਂ ਦੇਖਦੇ ਹੋ ਕਿ ਪੰਜਾਬ ਦੇ ਵਿੱਚ ਕਾਰਵਾਈ ਹੁੰਦੀ ਹੈ ਤਾਂ ਉਹ ਵਿਜੀਲੈਂਸ ਦੇ ਨਾਮ ਜੋੜ ਦਿੱਤੀ ਜਾਂਦੀ ਹੈ ਤੇ ਇੰਡੀਪੈਂਡੈਂਟ ਕਾਰਵਾਈ ਕਿਹਾ ਜਾਂਦਾ, ਤੇ ਜਦੋਂ ਕੇਂਦਰ ਦੇ ਵਿੱਚ ਕਾਰਵਾਈ ਹੁੰਦੀ ਹੈ ਤਾਂ ਸਾਰਾ ਠੀਕਰਾ ਕੇਂਦਰ ਸਰਕਾਰ ਤੇ ਭੰਨ ਦਿੰਦੇ ਨੇ?
ਦੇਖੋ, ਗੱਲ ਬੜੀ ਸਪਸ਼ਟ ਹੈ, ਮੇਰੇ ਵਿਰੁੱਧ ਜਿਹੜੀ ਕਾਰਵਾਈ ਕੀਤੀ ਉਹਦਾ ਜਵਾਬ ਮੈਨੂੰ ਦੇਣ ਦੀ ਲੋੜ ਨਹੀਂ ਪਈ। ਮੇਰੀ ਬੇਲ ਐਪਲੀਕੇਸ਼ਨ ਦੇ ਵਿੱਚ ਆਨਰੇਬਲ ਕੋਰਟ ਨੇ ਲਿਖਤਾ ਕਿ ਇਹ ਪੋਲੀਟੀਕਲ ਵੈਂਡੇਟਾ ਦਾ ਕੇਸ ਹੈ।
ਜੀ।
ਕੋਈ ਵੀ ਜਿਹੜੀਆਂ ਧਾਰਾਵਾਂ ਲਾਈਆਂ ਉਹਨੂੰ ਸੈਟੀਸਫਾਈ ਕਰਨ ਵਾਸਤੇ ਜਿਹੜੇ ਇੰਗਰੀਡੀਐਂਟਸ ਚਾਹੀਦੇ ਆ, ਉਹ ਇਸ ਕੇਸ ਦੇ ਵਿੱਚ ਮੌਜੂਦ ਨਹੀਂ ਹੈ, ਆਨਰੇਬਲ ਕੋਰਟ ਨੇ ਲਿਖਿਆ। ਸੋ ਮੈਂ ਉਹਦੇ 'ਚ ਜਵਾਬ ਦੇਣ ਦੀ ਮੈਨੂੰ ਲੋੜ ਨਹੀਂ, ਜਦੋਂ ਕੋਰਟ ਵੱਲੋਂ ਬੜੀ ਕਲੀਅਰ ਉਹਦੇ 'ਚ ਟਿੱਪਣੀ ਜਾਂ ਡਾਇਰੈਕਸ਼ਨ ਜਾਂ ਆਰਡਰ ਆ ਗਿਆ।
ਜੀ।
ਦੂਜੀ ਗੱਲ, ਜਿੱਥੋਂ ਤੱਕ ਤੁਸੀਂ ਵਿਜੀਲੈਂਸ ਦੀ ਗੱਲ ਕੀਤੀ ਹੈ, ਵਿਜੀਲੈਂਸ ਵੀ ਸੌਂ ਗਈ ਜਦੋਂ ਦਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਅਲਾਇੰਸ ਹੋਇਆ।
ਜੀ
ਉਹ ਜਦੋਂ ਇਹਨਾਂ ਦੇ ਅਲਾਇੰਸ ਹੋਣ ਤੋਂ ਪਹਿਲਾਂ ਕਦੇ ਕਿਸੇ ਕਾਂਗਰਸ ਦੇ ਐਮ ਐਲ ਏ ਦੇ ਘਰੇ ਛਾਪਾ ਵੱਜ ਰਿਹਾ ਸੀ, ਕਦੇ ਕਿਸੇ ਐਮ ਐਮ ਸਾਬਕਾ ਮੰਤਰੀ ਦੇ ਘਰੇ ਛਾਪਾ ਵੱਜ ਰਿਹਾ ਸੀ।
ਹੂੰ
ਡਿਸਪ੍ਰੋਪੋਰਸ਼ਨੇਟ ਐਸੈਟਸ, ਆਮਦਨ ਤੋਂ ਵੱਧ ਜਾਇਦਾਦ ਦੇ ਸਿਲਸਿਲੇ ਦੇ ਵਿੱਚ ਕਿੰਨੇ ਜਾਣੇ ਘੇਰੇ 'ਚ ਸੀ। ਕਾਂਗਰਸ ਦਾ ਪ੍ਰਧਾਨ ਇਲੀਗਲ ਬੱਸ ਬਾਡੀਜ਼ ਲਵਾਉਣ ਦੇ ਸਕੈਮ ਦੇ ਵਿੱਚ ਘੇਰੇ 'ਚ ਹੈ। ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਨੇ ਕਿਹਾ ਕਿ ਮੇਰੇ ਕੋਲੇ ਫਾਈਲ ਪਈ ਹੈ ਜਿਹੜੀ ਜੈਪੁਰ ਬਾਡੀਆਂ ਲੱਗੀਆਂ।
ਹੂੰ
ਤੇ ਫਿਰ ਜਿਸ ਦਿਨ ਤੋਂ ਅਲਾਇੰਸ ਹੋਇਆ, ਇੱਕਦਮ ਇਹ ਕਿਹੜੀ ਵਾਸ਼ਿੰਗ ਮਸ਼ੀਨ 'ਚ ਕਾਂਗਰਸੀ ਪੈ ਗਏ ਕਿ ਸਾਰੇ ਹੀ ਦੁੱਧ ਧੋਤੇ ਹੋ ਗਏ, ਉਹਦੇ ਤੇ ਜ਼ਿਕਰ ਹੀ ਨਹੀਂ ਹੋ ਰਿਹਾ।
ਜੀ ਹੂੰ
ਸੋ it is ਇਹ ਸਭ ਫਿਕਸਡ ਮੈਚ ਰਲਿਆ ਮਿਲਿਆ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਚੱਲ ਰਿਹਾ, ਤੇ ਪੰਜਾਬ ਦੇ ਲੋਕ ਇਹਦਾ ਜੂਨ ਪਹਿਲੀ ਨੂੰ ਜਵਾਬ ਦੇਣਗੇ।
ਜੀ, ਬਹੁਤ ਬਹੁਤ ਧੰਨਵਾਦ ਰੋਮਾਣਾ।
ਧੰਨਵਾਦ ਜੀ, thank you, thank you ਜੀ, thank you. Party ਦਾ ਚੱਲ ਰਿਹਾ ਤੇ ਪੰਜਾਬ ਦੇ ਲੋਕ ਇਹਦਾ ਜੂਨ ਪਹਿਲੀ ਨੂੰ ਜਵਾਬ ਦੇਣਗੇ।
ਜੀ, ਬਹੁਤ ਬਹੁਤ ਧੰਨਵਾਦ ਰੋਮਾਣਾ।
ਧੰਨਵਾਦ ਜੀ, thank you, thank you ਜੀ, thank you. Party ਦਾ ਚੱਲ ਰਿਹਾ ਤੇ ਪੰਜਾਬ ਦੇ ਲੋਕ ਇਹਦਾ ਜੂਨ ਪਹਿਲੀ ਨੂੰ ਜਵਾਬ ਦੇਣਗੇ।
ਜੀ, ਬਹੁਤ ਬਹੁਤ ਧੰਨਵਾਦ ਰੋਮਾਣਾ।
ਧੰਨਵਾਦ ਜੀ, thank you, thank you ਜੀ, thank you. Party ਦਾ ਚੱਲ ਰਿਹਾ ਤੇ ਪੰਜਾਬ ਦੇ ਲੋਕ ਇਹਦਾ ਜੂਨ ਪਹਿਲੀ ਨੂੰ ਜਵਾਬ ਦੇਣਗੇ।
ਜੀ, ਬਹੁਤ ਬਹੁਤ ਧੰਨਵਾਦ ਰੋਮਾਣਾ।
ਧੰਨਵਾਦ ਜੀ, thank you, thank you ਜੀ, thank you. Party ਦਾ ਚੱਲ ਰਿਹਾ ਤੇ ਪੰਜਾਬ ਦੇ ਲੋਕ ਇਹਦਾ ਜੂਨ ਪਹਿਲੀ ਨੂੰ ਜਵਾਬ ਦੇਣਗੇ।
ਜੀ, ਬਹੁਤ ਬਹੁਤ ਧੰਨਵਾਦ ਰੋਮਾਣਾ।
ਧੰਨਵਾਦ ਜੀ, thank you, thank you ਜੀ, thank you. Party ਦਾ ਚੱਲ ਰਿਹਾ ਤੇ ਪੰਜਾਬ ਦੇ ਲੋਕ ਇਹਦਾ ਜੂਨ ਪਹਿਲੀ ਨੂੰ ਜਵਾਬ ਦੇਣਗੇ।
ਜੀ, ਬਹੁਤ ਬਹੁਤ ਧੰਨਵਾਦ ਰੋਮਾਣਾ।
ਧੰਨਵਾਦ ਜੀ, thank you, thank you ਜੀ, thank you. Party ਦਾ ਚੱਲ ਰਿਹਾ ਤੇ ਪੰਜਾਬ ਦੇ ਲੋਕ ਇਹਦਾ ਜੂਨ ਪਹਿਲੀ ਨੂੰ ਜਵਾਬ ਦੇਣਗੇ।